यहाँ जो हो रहा है वो दुनिया को बताने का टाइम आ गया है जस्सी।
मैं देखे कौन देखा नहीं कर सकता पम्मी, किसी को तो उनके लिए आगे आना पड़ेगा।
और जो आगे आएगा उसके अपनों का क्या?
ਪਹਿਲਾਂ ਬਾਗੀ, ਧਰਮਯੁੱਧ ਮੋਰਚਾ ਤੇ ਹੁਣ Punjab ninety-five ਵੀ BAN ਕਰ ਦਿੱਤੀ ਗਈ। ਸੈਂਸਰ ਬੋਰਡ ਦਾ ਕਹਿਣਾ ਹੈ ਕਿ ਇੱਕ ਸੌ ਵੀਹ ਕੱਟਾਂ ਤੋਂ ਬਾਅਦ ਹੀ ਤੁਸੀਂ Punjab ninety-five film release ਕਰ ਸਕਦੇ ਹੋ, ਜਦੋਂ ਕਿ ਸੈਂਸਰ ਬੋਰਡ ਦੇ ਕਹਿਣ ਤੇ ਪਹਿਲਾਂ ਇਸ ਫਿਲਮ ਦਾ ਨਾਂ ਘੱਲੂਘਾਰਾ ਸੀ ਤੇ ਬਦਲ ਕੇ Punjab ninety-five ਰੱਖ ਦਿੱਤਾ।
किस बात की कीमत चुका रहा है Punjab?
ਬਟ ਮੇਨ ਸਮੱਸਿਆ ਉਦੋਂ ਆਉਂਦੀ ਆ ਜਦੋਂ ਫਿਲਮ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਸੈਂਸਰ ਬੋਰਡ ਕੋਲ ਜਾਂਦੀ ਹੈ, ਤਾਂ ਸੈਂਸਰ ਬੋਰਡ ਕਹਿੰਦਾ ਹੈ ਕਿ ਇਸ ਫਿਲਮ ਨੂੰ ਰਿਲੀਜ਼ ਕਰਨ ਤੋਂ ਪਹਿਲਾਂ ਤੁਸੀਂ ਇਸ ਵਿੱਚੋਂ ਇੱਕ ਸੌ ਵੀਹ ਸੀਨ ਕੱਟ ਕਰੋ।
भारत की बहुत बड़ी हार है।
यही होता है जब कोई व्यक्ति देश सेवा के लिए नहीं, सत्ता के लिए लड़ता है।
ਜੇ ਫਿਲਮ ਦਾ ਇੱਕ ਸੀਨ ਇੱਕ ਮਿੰਟ ਦਾ ਹੈ ਤਾਂ ਤੁਸੀਂ ਸਮਝ ਲਓ ਕਿ ਦੋ ਘੰਟੇ ਦੀ ਫਿਲਮ ਕੱਟ ਹੁੰਦੀ ਹੈ, ਤੇ ਜੇ ਫਿਲਮ ਦਾ ਸੀਨ ਅੱਧੇ ਮਿੰਟ ਦਾ ਹੈ ਤਾਂ ਫਿਰ ਵੀ ਇੱਕ ਘੰਟੇ ਦੀ ਫਿਲਮ ਕੱਟ ਹੁੰਦੀ ਹੈ, ਤੇ ਉਸ ਤੋਂ ਬਾਅਦ ਇਹ ਫਿਲਮ ਇੱਕ ਟੈਲੀ ਫਿਲਮ ਬਣ ਕੇ ਰਹਿ ਜਾਵੇਗੀ।
प्यारी समझ गई।
ਪਰ Punjab ninety-five ਦੀ ਟੀਮ ਨੇ ਇਸ ਤੋਂ ਇਨਕਾਰ ਕਰ ਦਿੱਤਾ। Punjab ninety-five ਦੀ ਟੀਮ ਨੇ ਕਿਹਾ, ਜਦੋਂ ਵੀ ਅਸੀਂ ਇਹ ਫਿਲਮ ਨੂੰ ਰਿਲੀਜ਼ ਕਰਾਂਗੇ, ਬਿਨਾਂ ਕੱਟਾਂ ਤੋਂ ਹੀ ਰਿਲੀਜ਼ ਕਰਾਂਗੇ।
इतने तेजस्वी लोग हैं हमारे पास।
ਜਿਹਦੇ ਲਈ ਟੀਮ ਕੋਰਟ ਤੱਕ ਵੀ ਗਈ, ਪਰ ਇਹਦਾ ਕੋਈ ਵੀ ਮਸਲਾ ਹੱਲ ਨਹੀਂ ਹੋਇਆ। ਟੀਮ ਨੇ ਡਿਸਾਈਡ ਕੀਤਾ ਕਿ ਹੁਣ ਅਸੀਂ ਇੰਟਰਨੈਸ਼ਨਲ ਲੈਵਲ ਤੇ ਹੀ ਫਿਲਮ ਨੂੰ ਰਿਲੀਜ਼ ਕਰਾਂਗੇ।
कितने शानदार विचार रखते हैं।
यही नहीं, अभी और सुनिए।
Diljit ਤੇ Punjab ninety-five ਦੀ ਟੀਮ ਦੀਆਂ ਮੁਸ਼ਕਲਾਂ ਉਦੋਂ ਹੋਰ ਵੱਧ ਗਈਆਂ ਜਦੋਂ ਫਿਲਮ ਨੂੰ ਇੰਟਰਨੈਸ਼ਨਲ ਲੈਵਲ ਤੇ ਵੀ ਰਿਲੀਜ਼ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਇਹ ਧੱਕਾ ਨਹੀਂ ਤਾਂ ਹੋਰ ਕੀ ਹੈ? ਕੀ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਫਿਲਮ ਅਸੀਂ ਕਦੇ ਵੇਖ ਸਕਦੇ ਹਾਂ ਜਾਂ ਨਹੀਂ? ਕਿਉਂਕਿ ਪਹਿਲਾਂ ਤਾਂ ਇੰਟਰਨੈਸ਼ਨਲ ਲੈਵਲ ਤੇ ਇਹ ਫਿਲਮ ਰਿਲੀਜ਼ ਹੋਣੀ ਸੀ, ਪਰ ਹੁਣ ਉੱਥੇ ਵੀ ਰਿਲੀਜ਼ ਨਹੀਂ ਹੋਣੀ। ਤੇ ਇਹਦਾ ਮਤਲਬ ਸਿੱਧਾ ਜਿਹਾ ਹੈ ਕਿ ਜਿਵੇਂ ਬਾਗੀ ਫਿਲਮ ਸਾਨੂੰ ਦੇਖਣ ਨੂੰ ਨਹੀਂ ਮਿਲੀ, ਹੋ ਸਕਦਾ ਹੈ ਜ਼ਿੰਦਗੀ ਵਿੱਚ ਇਹ ਫਿਲਮ ਵੀ ਸਾਨੂੰ Punjab ninety-five ਵੀ ਕਦੇ ਵੀ ਦੇਖਣ ਨੂੰ ਨਾ ਮਿਲੇ।
चीटिंग करता है तू, चीटिंग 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 करता है तू।
ਤੇ ਹੋ ਸਕਦਾ ਇਹਦੇ ਨਾਲ ਆਉਣ ਵਾਲੇ ਸਮੇਂ ਵਿੱਚ ਸਾਨੂੰ ਅਜਿਹੀਆਂ ਫਿਲਮਾਂ ਕਦੇ ਵੀ ਦੇਖਣ ਨੂੰ ਨਾ ਮਿਲਣ, ਕਿਉਂਕਿ ਉਹਦਾ ਸਭ ਤੋਂ ਵੱਡਾ ਕਾਰਨ ਹੈਗਾ ਹੈ ਕਿ ਜਦੋਂ ਕੋਈ ਫਿਲਮ ਬਣਦੀ ਹੈ ਤੇ ਉਸ 'ਤੇ ਬਹੁਤ ਸਾਰਾ ਖਰਚ ਹੁੰਦਾ ਹੈ, ਬਹੁਤ ਸਾਰਾ ਪੈਸਾ ਲੱਗਦਾ ਹੈ। ਜੇਕਰ ਉਹ ਫਿਲਮ ਪੈਸਾ ਕਮਾਏਗੀ ਨਹੀਂ ਤੇ ਹੋਰ ਫਿਲਮ ਬਣਨ ਦੀ ਸੰਭਾਵਨਾ ਬਹੁਤ ਘੱਟ ਜਾਂਦੀ ਹੈ।
बंद करो, हाथ जोड़ के मैं मैं मोदी साहब से गुजारिश करता हूँ।
ਜੇ ਇਹ ਫਿਲਮ ਬਹੁਤ ਵਧੀਆ ਕੰਮ ਕਰਦੀ ਤਾਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਅਜਿਹੀਆਂ ਬਹੁਤ ਸਾਰੀਆਂ ਫਿਲਮਾਂ ਦੇਖਣ ਨੂੰ ਮਿਲ ਸਕਦੀਆਂ ਸਨ, ਕਿਉਂਕਿ ਇਹ ਸਾਡੇ ਵਿਰਸੇ ਦੇ ਨਾਲ ਜੁੜੀਆਂ ਹੋਈਆਂ ਨੇ, ਸਾਡੇ ਇਤਿਹਾਸ ਨਾਲ ਜੁੜੀਆਂ ਹੋਈਆਂ ਨੇ, ਤੇ ਸਾਨੂੰ ਆਪਣੇ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਹੈ।
घर नहीं आए।
ਪੂਰੇ ਸੱਤ ਦਿਨ ਹੋ ਗਏ, ਕਿਸੇ ਨੇ ਦੇਖਿਆ ਹੀ ਨਹੀਂ।
ਜਿਵੇਂ ਕਿ ਅਸੀਂ ਪਹਿਲਾਂ ਮਸਤਾਨੇ ਦੇਖ ਚੁੱਕੇ ਹਾਂ ਤੇ ਉਸ ਤੋਂ ਬਾਅਦ ਉਸ ਤੋਂ ਮੋਟੀਵੇਟ ਹੋ ਕੇ ਅਕਾਲ ਫਿਲਮ ਆ ਰਹੀ ਹੈ ਗਿੱਪੀ ਗਰੇਵਾਲ ਦੀ, ਤੇ ਤਰਸੇਮ ਜੱਸੜ ਦੀ ਫਿਲਮ ਨਾਨਕ ਨਾਮ ਜਹਾਜ਼ ਹੈ ਫਿਲਮ ਆ ਰਹੀ ਹੈ। ਕੀ ਸੈਂਸਰ ਬੋਰਡ ਦੀ ਉਸ 'ਤੇ ਵੀ ਨਿਗਾਹ ਹੋਏਗੀ? ਕਿ ਉਹਦੇ ਵਿੱਚੋਂ ਵੀ ਉਹਨਾਂ ਨੂੰ ਕੁਝ ਸੀਨ ਕੱਟ ਕਰਨ ਨੂੰ ਕਿਹਾ ਜਾਊਗਾ? ਕਿ ਉਹ ਸਾਰੀਆਂ ਸਮੱਸਿਆਵਾਂ ਜੋ Punjab ਪਚਾਨਵੇਂ ਨਾਲ ਹੋਈਆਂ, ਉਹ ਉਹਨਾਂ ਫਿਲਮਾਂ ਨੂੰ ਵੀ ਫੇਸ ਕਰਨੀਆਂ ਪੈਣਗੀਆਂ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਸਾਨੂੰ ਹਮੇਸ਼ਾ ਆਪਣੇ ਵਿਰਸੇ ਨਾਲ ਜੋੜਨ ਲਈ ਅਜਿਹੀਆਂ ਫਿਲਮਾਂ ਸਾਡੀ ਸੁਸਾਇਟੀ ਵਿੱਚ ਆਉਣੀਆਂ ਚਾਹੀਦੀਆਂ ਹਨ। ਮੈਂ ਤਾਂ ਇਹੋ ਹੀ ਹੋਪ ਕਰਦਾ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।